ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜ਼ਿਮੀਕੰਦ ਤੇ ਮਟਰ ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਮੈਂ ਦੋ ਪਿਆਜ਼ ਲਏ ਨੇ, ਟਮਾਟਰ ਲੈ ਲਏ ਨੇ, ਅਦਰਕ ਲਸਣ ਸਾਰਾ ਧੋ ਕੇ ਚੀਰ ਲਿਆ ਹੈ ਤੇ 15 ਮੈਂ ਹਰੀਆਂ ਮਿਰਚਾਂ ਲਈਆਂ ਨੇ। ਇਹਨੂੰ ਸਾਰੇ ਸਮਾਨ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ ਤੇ ਜ਼ਿਮੀਕੰਦ ਵੀ ਆਪਾਂ ਥੋੜ੍ਹੇ ਬੜੇ ਪੀਸ ਦੇ ਵਿੱਚ ਕੱਟ ਕਰਕੇ ਧੋ ਕੇ ਪਾਣੀ ਦੇ ਵਿੱਚ ਰੱਖ ਦਿੱਤਾ ਸੀਗਾ। ਅੱਧਾ ਕਿੱਲੋ ਅਸੀਂ ਜ਼ਿਮੀਕੰਦ ਲਿਆ ਹੈ ਜੀ, ਅੱਧਾ ਕਿੱਲੋ ਹੀ ਅਸੀਂ ਜਿਹੜੇ ਹਰੇ ਮਟਰ ਲਏ ਆ। ਚਲੋ ਹੁਣ ਆਪਾਂ ਰੈਸਪੀ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਪਿਆਜ਼ ਹੈ, ਮੈਂ ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਤਿਆਰ ਕਰ ਲੂੰਗੀ ਤੇ ਇਹਨਾਂ ਨੂੰ ਆਪਾਂ ਲੰਬੇ ਨਹੀਂ ਕੱਟਣਾ ਹੈ ਜੀ, ਬਰੀਕ ਬਰੀਕ ਕੱਟਣਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਚੌਪਰ ਦੀ ਹੈਲਪ ਦੇ ਨਾਲ ਹੈ ਇਹਨਾਂ ਨੂੰ ਬਰੀਕ ਕੱਟ ਕੇ ਤਿਆਰ ਕਰਾਂਗੀ ਤੇ ਇਸੇ ਤਰ੍ਹਾਂ ਮੈਂ ਬਾਕੀ ਦੇ ਪਿਆਜ਼ ਵੀ ਜਿਹੜੇ ਉਹ ਕੱਟ ਕੇ ਤਿਆਰ ਕਰ ਲਏ ਸੀਗੇ। ਜ਼ਿਮੀਕੰਦ ਦੀ ਜਿਹੜੀ ਸਬਜ਼ੀ ਹੈ ਜੀ, ਇਹ ਖਾਸ ਤੌਰ 'ਤੇ ਸਿਆਲ ਦੇ ਵਿੱਚ ਹੀ ਬਣਾਈ ਜਾਂਦੀ ਹੈ, ਕਿਉਂਕਿ ਜਿਹੜਾ ਜ਼ਿਮੀਕੰਦ ਹੁੰਦਾ ਹੈ ਜੀ, ਇਹ ਗਰਮ ਹੁੰਦਾ ਹੈ ਅਤੇ ਸਿਆਲ ਦੇ ਵਿੱਚ ਇਹ ਸਾਡੇ ਲਈ ਬਹੁਤ ਲਾਹੇਵੰਦ ਹੁੰਦਾ ਹੈ। ਤੇ ਇਸ ਸੀਜ਼ਨ ਦਾ ਇਹ ਅਸੀਂ ਪਹਿਲੀ ਵਾਰ ਦਾ ਜ਼ਿਮੀਕੰਦ ਬਣਾ ਰਹੇ ਹਾਂ। ਇਹਨੂੰ ਬਾਜ਼ਾਰ 'ਚ ਆਉਂਦੇ ਹੋਏ ਨੂੰ ਤਾਂ ਕਾਫੀ ਟਾਈਮ ਹੋ ਗਿਆ ਸੀਗਾ, ਬਟ ਅਸੀਂ ਪਹਾੜੀ ਜ਼ਿਮੀਕੰਦ ਦੇਖ ਰਹੇ ਸੀਗੇ ਕਦੋਂ ਆਉਂਦਾ ਹੈ, ਬਟ ਉਹ ਹਜੇ ਨਹੀਂ ਆਇਆ ਸੀ, ਤਾਂ ਅਸੀਂ ਜਿਹੜਾ ਦੇਸੀ ਜ਼ਿਮੀਕੰਦ ਹੈ ਉਹ ਲਿਆ ਸੀਗਾ ਅਤੇ ਆਪਾਂ ਉਹੀ ਹੁਣ ਬਣਾ ਰਹੇ ਹਾਂ। ਪਿਆਜ਼ ਸਾਡੇ ਕੱਟ ਕੇ ਤਿਆਰ ਸੀਗੇ, ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਜਿਹੜਾ ਸਾਡਾ ਮਸਾਲਾ ਹੈ ਜੀ, ਮੈਂ ਉਹਦੀ ਤਿਆਰੀ ਕਰੂੰਗੀ। ਮੈਂ ਇੱਕ ਮਿਕਸਿੰਗ ਜਾਰ ਲੈ ਲਿਆ, ਇਹਦੇ ਵਿੱਚ ਮੈਂ ਆਪਣੇ ਲਸਣ, ਅਦਰਕ ਤੇ ਹਰੀ ਮਿਰਚ, ਟਮਾਟਰ ਦਾ ਪੇਸਟ ਬਣਾਉਂਗੀ। ਅਗਰ ਤੁਸੀਂ ਟਮਾਟਰ ਅਲੱਗ ਤੋਂ ਕੱਟ ਕੇ ਐਡ ਕਰਨਾ ਚਾਹੋ ਤਾਂ ਵੀ ਤੁਸੀਂ ਕਰਦੇ ਹੋ, ਇਹ ਪੂਰੀ ਤਰ੍ਹਾਂ ਅਪ ਟੂ you ਹੈ, ਬਟ ਮੈਂ ਇਹਨੂੰ ਮਿਕਸਰ ਦੇ ਵਿੱਚ ਹੀ ਗ੍ਰੈਂਡ ਕਰਕੇ ਉਹ ਕਰੂੰਗੀ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈ, ਜਦੋਂ ਤੁਸੀਂ ਜ਼ਿਮੀਕੰਦ ਨੂੰ ਛਿੱਲਣਾ ਹੈ ਜਾਂ ਚੀਰਨਾ ਹੈ, ਅਗਰ ਤੁਹਾਡੇ ਹੱਥ ਦੇ ਵਿੱਚ ਥੋੜ੍ਹੀ ਜਿਹੀ ਤੁਹਾਨੂੰ ਖਾਰਿਸ਼ ਜਿਹੀ ਮਹਿਸੂਸ ਹੁੰਦੀ ਹੈ ਤਾਂ ਤੁਸੀਂ ਉਸੇ ਟਾਈਮ ਆਪਣੇ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਾ ਲੈਣਾ ਹੈ। ਮੈਨੂੰ ਤਾਂ ਅੱਜ ਤੱਕ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੋਈ, ਮੈਂ ਤਾਂ ਬਿਨਾਂ ਸਰ੍ਹੋਂ ਦਾ ਤੇਲ ਯੂਜ਼ ਕਰਨ ਤੋਂ ਹੀ ਜਿਹੜਾ ਜ਼ਿਮੀਕੰਦ ਕੱਟ ਕੇ ਤਿਆਰ ਕਰ ਲੈਂਦੀ ਹਾਂ। ਬਟ ਇਹ ਮੈਂ ਬਹੁਤ ਵਾਰ ਪ੍ਰੋਬਲਮ ਦੇਖੀ ਹੈ ਕਈ ਲੋਕਾਂ ਦੇ ਨਾਲ, ਮੋਸਟਲੀ ਜ਼ਿਆਦਾਤਰ ਨੂੰ ਹੁੰਦੀ ਹੋਈ ਹੈ ਜੀ ਪ੍ਰੋਬਲਮ। ਅਤੇ ਅਗਰ ਤੁਹਾਨੂੰ ਲੱਗੇ ਕਿ ਖਾਰਿਸ਼ ਹੋ ਰਹੀ ਹੈ ਤਾਂ ਤੁਸੀਂ ਇਹਨੂੰ ਸਰ੍ਹੋਂ ਦਾ ਤੇਲ ਲਗਾ ਲਿਓ ਹੱਥ 'ਤੇ। ਉਸ ਤੋਂ ਬਾਅਦ ਤੜਕਾ ਲਗਾਉਣ ਤੋਂ ਪਹਿਲਾਂ ਜਿਹੜਾ ਆਪਣਾ ਜ਼ਿਮੀਕੰਦ ਹੈ ਉਹ ਅਸੀਂ ਤੇਲ ਦੇ ਵਿੱਚ ਫਰਾਈ ਕਰਕੇ ਚੰਗੀ ਤਰ੍ਹਾਂ ਇਹਨੂੰ ਭੁੰਨ ਕੇ ਹੀ ਤੜਕਾ ਲਗਾਵਾਂਗੇ। ਮੈਂ ਦੋ ਕੜਛੀਆਂ ਤੇਲ ਦੀਆਂ ਲੈ ਲਈਆਂ ਅਤੇ ਇਹਨਾਂ ਨੂੰ ਗਰਮ ਕਰ ਲਿਆ ਹੈ। ਹੁਣ ਆਪਾਂ ਇਸ ਦੇ ਵਿੱਚ ਜ਼ਿਮੀਕੰਦ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦਾ ਜਿਹੜਾ ਕਲਰ ਹੈ ਗੋਲਡਨ ਬਰਾਊਨ ਨਹੀਂ ਹੋ ਜਾਂਦਾ, ਅਤੇ ਇਹਨੂੰ ਚੰਗੀ ਤਰ੍ਹਾਂ ਜਿੰਨਾ ਆਪਾਂ ਭੁੰਨੂਗੇ ਉਨਾ ਵਧੀਆ ਬਣ ਕੇ ਤਿਆਰ ਹੋਊਗਾ। ਜਦੋਂ ਤੱਕ ਆਪਣਾ ਜ਼ਿਮੀਕੰਦ ਚੰਗੀ ਤਰ੍ਹਾਂ ਨਹੀਂ ਭੁੰਨਿਆ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਫਰਾਈ ਕਰਾਂਗੇ। ਤਕਰੀਬਨ 5 ਤੋਂ 7 ਮਿੰਟ ਹੋ ਗਏ ਆ ਮੈਨੂੰ ਭੁੰਨਦੇ ਹੋਏ ਤੇ ਜਿਹੜਾ ਆਪਣਾ ਜ਼ਿਮੀਕੰਦ ਇਹ ਵੀ ਤਕਰੀਬਨ ਭੁੰਨ ਕੇ ਤਿਆਰ ਸੀਗਾ। ਗੈਸ ਦੀ ਫਲੇਮ ਮੈਂ ਸਲੋ ਕਰ ਦਿੱਤੀ ਸੀਗੀ। ਹੁਣ ਮੈਂ ਇੱਕ ਦੂਸਰੇ ਬਰਤਨ ਦੇ ਵਿੱਚ ਜਿਹੜਾ ਜ਼ਿਮੀਕੰਦ ਹੈ ਇਹਨੂੰ ਕੱਢ ਕੇ ਰੱਖ ਲੂੰਗੀ।
ਤੇ ਉਦੋਂ ਬਾਅਦ ਆਪਾਂ ਜਿਹੜਾ ਤੜਕਾ ਹੈ ਉਹ ਆਪਣਾ ਭੁੰਨ ਕੇ ਤਿਆਰ ਕਰ ਲਵਾਂਗੇ। ਸਾਰਾ ਜਿਹੜਾ ਵੀ ਆਪਾਂ ਜ਼ਿਮੀਕੰਦ ਭੁੰਨ ਕੇ ਰੱਖਿਆ ਸੀਗਾ, ਇਹਨੂੰ ਆਪਾਂ ਭਾਂਡੇ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਇਸੀ ਤੇਲ ਦੇ ਵਿੱਚ ਆਪਾਂ ਤੜਕਾ ਭੁੰਨਾਂਗੇ। ਸਭ ਤੋਂ ਪਹਿਲਾਂ ਮੈਂ ਇਸ ਦੇ ਵਿੱਚ 1.25 ਚਮਚ ਜੀ ਜੀਰੇ ਦਾ ਲਿਆ ਹੈ ਤੇ ਇਹ ਥੋੜ੍ਹੇ ਜਿਹੇ ਮੀਡੀਅਮ ਸਾਈਜ਼ ਦਾ ਚਮਚ ਹੈ, ਨਾ ਤਾਂ ਬਹੁਤਾ ਛੋਟਾ ਹੈ ਨਾ ਹੀ ਬੜਾ, ਇਸ ਕਰਕੇ ਮੈਂ 1.5 ਚਮਚ ਦੇ ਕਰੀਬ ਜਿਹੜਾ ਜੀਰਾ ਲਿਆ ਸੀਗਾ। ਜੀਰੇ ਨੂੰ ਚੰਗੀ ਤਰ੍ਹਾਂ ਬਲੈਕ ਹੋਣ ਤੱਕ ਆਪਾਂ ਭੁੰਨਾਂਗੇ। ਜੀਰਾ ਆਪਣਾ ਭੁੰਨਿਆ ਗਿਆ ਸੀਗਾ ਕਿਉਂਕਿ ਤੇਲ ਜਿਹੜਾ ਸੀ ਉਹ ਪਹਿਲਾਂ ਤੋਂ ਹੀ ਗਰਮ ਸੀਗਾ, ਇਸ ਕਰਕੇ ਜਿਹੜਾ ਜੀਰਾ ਸੀ ਉਹ ਜਲਦੀ ਭੁੱਜਿਆ ਗਿਆ ਸੀਗਾ। ਉਸ ਤੋਂ ਬਾਅਦ ਮੈਂ ਇਸ ਦੇ ਵਿੱਚ ਪਿਆਜ਼ ਐਡ ਕਰ ਦਿੱਤੇ ਸੀਗੇ। ਇਹ ਜਿਵੇਂ ਮੈਂ ਤੁਹਾਨੂੰ ਬਾਕੀ ਆਪਣੀ ਵੀਡੀਓਜ਼ ਦੇ ਵਿੱਚ ਤੜਕਾ ਦਿਖਾਉਂਦੀ ਹੁੰਦੀ ਹਾਂ ਜੀ, ਉਸੇ ਤਰ੍ਹਾਂ ਆਪਾਂ ਸੇਮ ਤੜਕਾ ਜਿਹੜਾ ਹੈ ਉਹ ਬਣਾ ਕੇ ਤਿਆਰ ਕਰਾਂਗੇ। ਪਿਆਜ਼ ਆਪਾਂ ਤੇਲ ਦੇ ਵਿੱਚ ਪਾ ਦਿੱਤੇ ਸੀਗੇ ਤੇ ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਜਿਹੜਾ ਹੈ ਤਿਆਰ ਕਰਾਂਗੇ। ਉਸ ਤੋਂ ਬਾਅਦ ਹੀ ਆਪਾਂ ਇਸ ਦੇ ਵਿੱਚ ਬਾਕੀ ਦਾ ਜਿਹੜਾ ਸਮਾਨ ਹੈ ਉਹ ਮਿਕਸ ਕਰਾਂਗੇ। ਪਿਆਜ਼ ਆਪਣੇ ਭੁੰਨ ਕੇ ਤਿਆਰ ਸੀਗੇ, ਦੇਖੋ ਕਿੰਨੇ ਵਧੀਆ ਭੁੰਨ ਕੇ ਤਿਆਰ ਹੋਏ ਹੈ। ਹੁਣ ਆਪਾਂ ਜਿਹੜਾ ਪਹਿਲਾਂ ਪੇਸਟ ਬਣਾਇਆ ਸੀਗਾ ਅਦਰਕ, ਲਸਣ, ਹਰੀ ਮਿਰਚ, ਲਾਲ ਟਮਾਟਰ ਦਾ, ਉਹ ਮੈਂ ਇਸ ਦੇ ਵਿੱਚ ਐਡ ਕਰ ਦਿੱਤਾ ਸੀਗਾ ਤੇ ਇਹਨੂੰ ਵੀ ਪਹਿਲਾਂ ਚੰਗੀ ਤਰ੍ਹਾਂ ਪਿਆਜ਼ਾਂ ਦੇ ਨਾਲ ਭੁੰਨਾਂਗੇ। ਉਸ ਤੋਂ ਬਾਅਦ ਹੀ ਆਪਾਂ ਸੁੱਕੇ ਮਸਾਲੇ ਜਿਹੜੇ ਉਹ ਇਹਦੇ ਵਿੱਚ ਐਡ ਕਰਾਂਗੇ। ਇਹਨੂੰ ਵੀ ਤੁਸੀਂ ਪਿਆਜ਼ਾਂ ਦੇ ਨਾਲ ਭੁੰਨਣਾ ਹੈ। ਅਗਰ ਤੁਸੀਂ ਇਹਨੂੰ ਨਹੀਂ ਭੁੰਨੋਗੇ ਤਾਂ ਲਸਣ ਅਦਰਕ ਦਾ ਕੱਚੇਪਨ ਦਾ ਜਿਹੜਾ ਸਵਾਦ ਸਬਜ਼ੀ ਦੇ ਵਿੱਚ ਆਉਂਦਾ ਰਹੂਗਾ। ਤੇ ਤਕਰੀਬਨ 3 ਤੋਂ 4 ਮਿੰਟ ਹੋ ਗਏ ਜੀ, ਤੇਲ ਵੀ ਮਸਾਲੇ ਨਾਲੋਂ ਅਲੱਗ ਹੋ ਗਿਆ ਸੀਗਾ। ਤੇ ਹੁਣ ਇਸ ਦੇ ਵਿੱਚ ਮੈਂ 3 ਛੋਟੇ ਚਮਚ ਜਿਹੜੇ ਆ ਜੀ ਨਮਕ ਐਡ ਕੀਤਾ ਸੀਗਾ। ਉਸ ਤੋਂ ਬਾਅਦ 1 ਚਮਚ ਹਲਦੀ ਦਾ ਐਡ ਕੀਤਾ ਸੀਗਾ, ਹਾਫ ਟੀ ਸਪੂਨ, ਅੱਧਾ ਚਮਚ ਮੈਂ ਜੀ ਲਾਲ ਮਿਰਚ ਦਾ ਐਡ ਕੀਤਾ ਸੀ ਇਸ ਦੇ ਵਿੱਚ। ਤੇ ਉਸ ਤੋਂ ਬਾਅਦ 1.25 ਚਮਚ ਹੀ ਮੈਂ ਜਿਹੜਾ ਗਰਮ ਮਸਾਲਾ ਜੀ ਜੋ ਆਪਾਂ ਘਰ ਬਣਾ ਕੇ ਤਿਆਰ ਕੀਤਾ ਹੋਇਆ ਹੈ ਉਹ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਆਪਾਂ ਮਸਾਲਿਆਂ ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਹੈ ਤੇ ਮਸਾਲੇ ਵੀ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਗਏ ਸੀਗੇ। ਪਹਿਲਾਂ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ ਤਾਂ ਕਿ ਜਿਹੜੇ ਮਸਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ ਤੇ ਨਾ ਹੀ ਥੱਲੇ ਲੱਗਣ। ਥੋੜ੍ਹਾ ਜਿਹਾ ਪਾਣੀ ਪਾ ਕੇ ਪਹਿਲਾਂ ਅਸੀਂ ਇਹਨੂੰ ਥੋੜ੍ਹਾ ਜਿਹਾ ਪਕਾ ਲਿਆ ਸੀਗਾ 1 ਤੋਂ 1.5 ਮਿੰਟ ਲਈ। ਤਕਰੀਬਨ ਸਾਰਾ ਮਸਾਲਾ ਭੁੰਨਣ ਲਈ 5 ਤੋਂ 7 ਮਿੰਟ ਦਾ ਟਾਈਮ ਲੱਗਦਾ ਹੈ ਜੀ। ਤੇ ਮਸਾਲਾ ਭੁੰਨ ਕੇ ਪੂਰੀ ਤਰ੍ਹਾਂ ਤਿਆਰ ਸੀਗਾ। ਹੁਣ ਆਪਾਂ ਇਸ ਦੇ ਵਿੱਚ ਜਿਹੜਾ ਜ਼ਿਮੀਕੰਦ ਹੈ ਜੀ ਉਹ ਐਡ ਕਰਤਾ ਸੀਗਾ ਤੇ ਇਹਨੂੰ ਆਪਾਂ ਬਿਨਾਂ ਪਾਣੀ ਪਾਏ ਹੀ ਪਹਿਲਾਂ ਇਸ ਦੇ ਵਿੱਚ 3 ਤੋਂ 4 ਮਿੰਟ ਚੰਗੀ ਤਰ੍ਹਾਂ ਜਿਹੜਾ ਇਹ ਭੁੰਨਣਾ ਹੈ ਤਾਂ ਕਿ ਜਿਹੜੇ ਮਸਾਲੇ ਸਾਰੇ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਹੋ ਜਾਣ। ਤੇ ਨਾਲ ਹੀ ਆਪਾਂ ਮਟਰ ਵੀ ਐਡ ਕਰ ਦਿੱਤੇ ਸੀਗੇ। ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਮਸਾਲਾ ਬਣ ਕੇ ਤਿਆਰ ਹੋਇਆ ਹੈ। ਤੇ 2 ਤੋਂ 3 ਮਿੰਟ ਇਸੇ ਤਰ੍ਹਾਂ ਇਸੇ ਮਸਾਲੇ ਨਾਲ ਇਸ ਨੂੰ ਪਕਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਤਾ ਸੀ।
ਤੇ ਮਸਾਲਾ ਵੀ ਸਾਡਾ ਹੁਣ ਮਿਕਸ ਹੋ ਗਿਆ ਸੀਗਾ। ਇਹਨੂੰ ਵੀ ਮਿਕਸ ਹੁੰਦਿਆਂ ਨੂੰ 2 ਤੋਂ 3 ਮਿੰਟ ਹੋ ਗਏ ਸੀਗੇ। ਤੇ ਹੁਣ ਅਸੀਂ ਇਸ ਦੇ ਵਿੱਚ ਤਕਰੀਬਨ ਇੱਕ ਜੱਗ ਦੇ ਕਰੀਬ ਪਾਣੀ ਐਡ ਕਰ ਦਿੱਤਾ ਹੈ। ਤੇ ਪਾਣੀ ਇਸ ਵਿੱਚ ਇੰਨਾ ਹੀ ਵਧੀਆ ਲੱਗਦਾ, ਇੱਕ ਜੱਗ ਦੇ ਕਰੀਬ ਹੀ ਅਸੀਂ ਐਡ ਕੀਤਾ ਸੀਗਾ। ਤੁਸੀਂ ਵੀ ਇੰਨਾ ਹੀ ਕਰਿਓ, ਬਹੁਤਾ ਜ਼ਿਆਦਾ ਪਾਣੀ ਨਾ ਪਾਇਓ। ਸਬਜ਼ੀ ਨੂੰ ਬਣਦੇ ਹੋਏ 10 ਤੋਂ 12 ਮਿੰਟ ਹੋ ਗਏ ਸੀਗੇ ਤੇ 15 ਤੋਂ 20 ਮਿੰਟ ਸੇਕ ਲੱਗਣ ਤੋਂ ਬਾਅਦ ਜਿਹੜੀ ਸਾਡੀ ਸਬਜ਼ੀ ਸੀਗੀ ਜੀ, ਉਹ ਬਣ ਕੇ ਤਿਆਰ ਸੀਗੀ। ਮੈਂ ਤੁਹਾਨੂੰ ਸਰਵ ਕਰਕੇ ਵੀ ਦਿਖਾ ਰਹੀ ਹਾਂ।
ਤੁਸੀਂ ਵੀ ਇਹ ਸਬਜ਼ੀ ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀ ਲੱਗੀ। ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.